ਵਜੇ ਤੋਂ ਲੈ ਕੇ 7:45 ਵਜੇ ਤੱਕ ਉਹ ਦੁਨੀਆ ਦਾ ਕਿਹੜਾ ਚੈਨਲ ਹੈ ਜਿਹਦੇ ਤੇ ਸਿਹਤ ਬਾਰੇ ਦੱਸਿਆ ਨਹੀਂ ਜਾਂਦਾ? ਹਾਂ, ਐਸ ਐਕਸਰਸਾਈਜ਼ ਨਾਲ ਗੋਡੇ ਹਟਦੇ ਨੇ, ਇਹਦੇ ਨਾਲ ਮੋਢੇ ਹਟਦੇ ਨੇ, ਇਹਦੇ ਨਾਲ ਢਿੱਡ ਵੱਧਦਾ, ਇਹਦੇ ਨਾਲ ਘਟਦਾ। ਅਸੀਂ ਤਾਂ ਪਿੰਡਾਂ 'ਚ ਰਹਿਣ ਵਾਲੇ ਲੋਕ ਆਂ, ਕੰਮ ਛੱਡ ਗਏ ਆਂ, ਨਹੀਂ ਤਾਂ ਜੇ ਹੁਣ ਵਾਢੀ ਆਈ ਹੈ ਤੇ ਕਣਕ ਕੁਣਕ ਵੱਢੀ ਹੋਵੇ, ਢਿੱਡ ਢੁੱਡ ਕਿੱਥੇ ਰਹਿੰਦੇ ਨੇ। ਹਾਂ, ਇੱਥੋਂ ਮੁੜਕਾ ਚੱਲਣਾ, ਪਤਾ ਨਹੀਂ ਕਿੱਧਰ ਦੀ ਹੁੰਦਿਆਂ ਕਿੱਧਰ ਦੀ ਨਿਕਲਣਾ, ਬਹੁਤ ਔਖਾ। ਹਾਂ, ਪਰ ਵੜਦਾ ਕੋਈ ਨਹੀਂ। ਹਾਂ, ਜਿਹੜੀ ਗੱਲ ਮੈਂ ਸੁਣਾਉਣ ਲੱਗਿਆ, ਮਟਿਆਰ ਬੜੀ ਪੜ੍ਹੀ ਲਿਖੀ ਹੈ। ਤੁਸੀਂ ਪਿੰਡਾਂ 'ਚ ਰਹਿਣ ਵਾਲੇ ਲੋਕ ਹੋ, ਅਸੀਂ ਵੀ ਪਿੰਡਾਂ 'ਚ ਰਹਿਣ ਵਾਲੇ ਹਾਂ। ਜਿਹੜਾ ਬੰਦਾ ਜਮਾਂ ਨਖੱਟੂ ਜਿਹਾ ਹੁੰਦਾ, ਜਿਹਨੂੰ ਪਿੰਡ ਵਾਲੇ ਕਹਿ ਦਿੰਦੇ ਨੇ ਇਹ ਤਾਂ ਲੋਲਾ ਹੀ ਹੈ, ਹਾਂ, ਉਹਨੂੰ ਘਰਾਂ ਵਾਲੀ ਬਾਹਲੀ ਸੋਹਣੀ ਤੇ ਸਿਆਣੀ ਮਿਲਦੀ ਹੈ, ਪਤਾ ਨਹੀਂ ਕੀ ਗੱਲ ਹੈ, ਰੱਬ ਦੀ ਮਰਜ਼ੀ। ਹਾਂ, ਇਹੀ ਹਾਲ ਇੱਧਰ ਹੋਇਆ ਪਿਆ। ਘਰਾਂ ਵਾਲੀ ਬਹੁਤ ਪੜ੍ਹੀ ਲਿਖੀ ਹੈ, ਬੰਦਾ ਬਹੁਤ ਜੱਡ ਕਿਸਮ ਦਾ ਹੈ, ਉਹਨੂੰ ਸਮਝਾਉਂਦੀ ਹੈ ਵੀ ਰੋਜ਼ ਪੱਠੇ ਲੈਣ ਜਾਣਾ, ਖੇਤ ਨੂੰ ਜਾਣਾ, ਪਹਿਲਾਂ ਟੀਕੇ ਲਵਾਉਣਾ, ਗੋਲੀਆਂ ਖਾਣਾ, ਹੋਰ ਕਈ ਕੁਝ ਸਮਾਨ ਲੈਣਾ ਜਿਹੜਾ ਪਰਦੇ ਵਾਲੀਆਂ ਚੀਜ਼ਾਂ ਹੁੰਦੀਆਂ, ਇਹ ਨਾ ਕਰਿਆ ਕਰ। ਮੈਂ ਇਹਨਾਂ ਸਾਰੀਆਂ ਚੀਜ਼ਾਂ ਦਾ ਹੱਲ ਲੱਭ ਲਿਆ। ਉਹ ਬੰਦਾ ਸੁਣਦਾ ਹੀ ਨਹੀਂ। ਉਹ ਯੋਗੇ ਦੀ ਗੱਲ ਕਰਦੀ ਹੈ, ਉਹ ਜੋਗੇ ਦੀ ਗੱਲ ਕਰਦਾ। ਸੁਣਿਓ ਜੇ, ਹੌਲੀ ਹੌਲੀ ਗੱਡੀ ਲੀਹ ਤੇ ਆਉਂਦੀ ਹੈ, ਕਿਵੇਂ ਆਉਂਦੀ ਹੈ?
ਮਾਹੀਆ ਸੁਣ ਲੈ ਮੇਰੀ ਗੱਲ, ਮੈਂ ਲੱਭ ਲਿਆ ਸਭ ਰੋਗਾਂ ਦਾ ਹੱਲ ਵੇ। ਮਾਹੀਆ ਸੁਣ ਲੈ ਮੇਰੀ ਗੱਲ, ਮੈਂ ਲੱਭ ਲਿਆ ਸਭ ਰੋਗਾਂ ਦਾ ਹੱਲ। ਰਹਿਣਾ ਬਣ ਸਲਿਮ ਤੇ ਸੋਹਣੀ, ਰਹਿਣਾ ਬਣ ਸਲਿਮ ਤੇ ਸੋਹਣੀ, ਹੁਣ ਮੇਰਾ ਇੰਜ ਨਹੀਂ ਸਰਨਾ ਵੇ। ਤੜਕੇ ਉੱਠ ਕੇ ਕੱਲ ਤੋਂ ਮੈਂ ਤਾਂ, ਤੜਕੇ ਉੱਠ ਕੇ ਕੱਲ ਤੋਂ ਮੈਂ ਤਾਂ ਯੋਗਾ ਕਰਨਾ ਵੇ। ਤੜਕੇ ਉੱਠ ਕੇ ਕੱਲ ਤੋਂ ਮੈਂ ਤਾਂ ਯੋਗਾ ਕਰ ਲੈਣਾ।
ਕਿੰਨੀ ਸਿੱਧਰੀ ਜਨਾਨੀ ਹੈ, ਜੋਗਾ ਕਰ ਲੈਣਾ ਇਹਨੇ, ਲੈ ਦੱਸ। ਹੈਂ, ਗੱਲ ਸੋਚ ਸਮਝ ਕੇ ਕਰਨੀ, ਦੇਊਂਗਾ ਚਾਰ ਮੋਹਰਾਂ ਵਿੱਚ ਧਰਨੀ। ਗੱਲ ਸੋਚ ਸਮਝ ਕੇ ਕਰਨੀ, ਦੇਊਂਗਾ ਚਾਰ ਮੋਹਰਾਂ ਵਿੱਚ ਧਰਨੀ। ਮੈਂ ਭਾਫ ਨਹੀਂ ਨਿਕਲਣ ਦੇਣੀ, ਮੈਂ ਭਾਫ ਨਹੀਂ ਨਿਕਲਣ ਦੇਣੀ, ਨੀ ਗੱਡੀ ਚਾੜੂ ਦੋਹਾਂ ਨੂੰ। ਤੂੰ ਤੇ ਤੇਰਾ, ਤੂੰ ਤੇ ਤੇਰਾ, ਤੂੰ ਤੇ ਤੇਰਾ, ਤੂੰ ਤੇ ਤੇਰਾ ਜੋਗਾ, ਮੈਂ ਗੋਲੀ ਮਾਰੂ ਦੋਹਾਂ ਨੂੰ। ਤੂੰ ਤੇ ਤੇਰਾ ਜੋਗਾ, ਮੈਂ ਮੂੰਹ ਤੇ ਪਾ ਕੇ ਕੁੱਟੂਗਾ।
ਵੇ ਉਹ ਟੀਵੀ ਉੱਤੇ ਆਉਂਦਾ, ਨਾਲੇ ਬਾਹਲਾ ਹੀ ਸਮਝਾਉਂਦਾ ਏ। ਵੇ ਉਹ ਟੀਵੀ ਉੱਤੇ ਆਉਂਦਾ, ਨਾਲੇ ਬਾਹਲਾ ਹੀ ਸਮਝਾਉਂਦਾ, ਜਾਣਾ ਬਾਹਰ ਨਹੀਂ ਕੰਮ ਕਰਦਾ ਵੇ ਯੋਗਾ ਇਲਾਜ ਰੋਗਾਂ ਦਾ ਕਰਦਾ ਏ। ਜਾਣਾ ਬਾਹਰ ਨਹੀਂ ਕੰਮ ਕਰਦਾ ਵੇ ਯੋਗਾ ਇਲਾਜ ਰੋਗਾਂ ਦਾ ਕਰਦਾ। ਨਾਲੇ ਟਾਈਮ ਨਹੀਂ ਲੱਭਣਾ ਬਾਹਲਾ, ਟਾਈਮ ਨਹੀਂ ਲੱਗਣਾ ਬਾਹਲਾ, ਤੂੰ ਘੰਟਾ ਫਿਜਰ ਵੇ। ਤੜਕੇ ਉੱਠ ਕੇ ਕੱਲ ਤੋਂ ਮੈਂ ਤਾਂ, ਤੜਕੇ ਉੱਠ ਕੇ ਕੱਲ ਤੋਂ ਮੈਂ ਤਾਂ ਯੋਗਾ ਕਰਨਾ ਵੇ। ਤੜਕੇ ਉੱਠ ਕੇ ਕੱਲ ਤੋਂ ਮੈਂ ਤਾਂ ਯੋਗਾ ਕਰ ਲੈਣਾ।
ਅਗਰ ਟੀਵੀ ਉੱਤੇ ਆਉਂਦਾ ਤੇ ਟੀਵੀ ਤੇ ਜਿਹੜਾ ਬੰਦਾ ਆਉਂਦਾ ਹੋਵੇ ਬਾਈ ਜੀ ਕੋਈ ਬਾਹਲਾ ਸਿਆਣਾ ਹੁੰਦਾ? ਨਾ ਨਾ, ਟੀਵੀ ਤੇ ਬੜੀ ਨੰਗ ਧੜੁੰਗੀ ਦੁਨੀਆ ਫਿਰਦੀ ਹੈ, ਨਹੀਂ ਵੇਖੀਦਾ ਹੁੰਦਾ ਟੀਵੀ, ਅੱਖਾਂ ਖਰਾਬ ਹੋ ਜਾਂਦੀਆਂ। ਹਾਂ, ਆ ਤੁਸੀਂ ਦੇਖਿਆ ਹੋਣਾ ਦੋ ਤਿੰਨ ਸੀਰੀਅਲ ਨੇ ਸਾਰੀ ਦੁਨੀਆ ਕਮਲੀ ਕਰ ਛੱਡੀ ਇਹਨਾਂ ਨੇ। ਇੱਕ ਕੁਮ ਕੁਮ ਭਾਗਿਆ, ਇੱਕ ਜਮਾਈ ਰਾਜਾ, ਓਏ ਹੋਏ ਹੋਏ, ਆ ਜਮਾਈ ਰਾਜਾ ਜਦੋਂ ਦਾ ਮੈਂ ਵੇਹਣਾ 7-8 ਵਾਰੀ ਮਰ ਗਿਆ ਇਹ, ਤੇ ਜਦੋਂ ਜੰਮਦਾ ਜਵਾਈ ਜੰਮਦਾ, ਜਦੋਂ ਜੰਮਦਾ ਜਵਾਈ। ਹਾਂ, ਇੱਥੇ ਇੱਕ ਵਾਰੀ ਜਵਾਈ ਬਣਨ ਦਾ ਮੌਕਾ ਮਿਲਦਾ ਨਹੀਂ, ਉਹ ਵੀ ਪਿੰਡ ਵਾਲੇ ਟਾਲ ਦਿੰਦੇ ਨੇ ਵੀ ਕਰਦਾ ਹੀ ਕੁਛ ਨਹੀਂ, ਐਵੇਂ ਵਿਹਲਾ ਫਿਰਦਾ ਰਹਿੰਦਾ ਹੈ। ਇੱਕ ਮੈਂ ਹੋਰ ਵੇਖਿਆ, 8, 9, 10 ਕਿਸ਼ਤਾਂ ਲੰਘਦੀਆਂ ਨੇ, ਜਿਹੜਾ ਸੀਰੀਅਲ ਮਰਜ਼ੀ ਦੇਖ ਲਓ, ਬੰਦਾ ਪੋਲੇ ਜੇ ਮੂੰਹ ਨਾਲ ਕੋਲੇ ਲਿਆ ਕੇ ਘਰੇ ਦੇ ਕੋਲੇ ਐਂ ਖੜ ਜਾਂਦਾ, ਇਹ ਮੇਰਾ ਪਹਿਲੀ ਸ਼ਾਦੀ ਕਾ ਬੇਟਾ ਹੈ। ਲੈ ਦੱਸ, ਇੱਥੇ ਪਹਿਲੀ ਸ਼ਾਦੀ ਕੇ ਬੇਟੇ ਦਾ ਨਾਂ ਲਿਆ ਹੋਵੇ ਤਾਂ 10 ਕਿੱਲਿਆਂ 'ਚ ਵੱਟ ਪੈ ਜਾਂਦੀ ਹੈ। ਇਹ ਆਪਣਾ ਕਲਚਰ ਨਹੀਂ ਵੇਖੇ ਜੋ ਕਿਤੇ ਐਵੇਂ ਉਹਨਾਂ ਮਗਰ ਲੱਗ ਜਾਓ। ਹੈਂ, ਇਹ ਗੱਲਾਂ ਨਹੀਂ ਹੁੰਦੀਆਂ। ਦੂਰਦਰਸ਼ਨ ਤੇ ਬਹੁਤ ਪ੍ਰੋਗਰਾਮ ਚੱਲਦੇ ਨੇ, ਮੈਂ ਦੇਖਦਾ ਵੀ ਇੰਨੇ ਸੀਰੀਅਲ ਚੱਲਦੇ ਨੇ। ਆ ਸਾਡੀਆਂ ਭੈਣ ਜੀ ਹੋਰੀ ਬੈਠੀਆਂ, ਸਾਡੀਆਂ ਬੱਚੀਆਂ ਬੈਠੀਆਂ ਨੇ, ਮਾਤਾਵਾਂ ਬੈਠੀਆਂ ਨੇ, ਇੰਨਾ ਹਾਰ ਸ਼ਿੰਗਾਰ ਕੀਤਾ ਹੁੰਦਾ ਹੈ, ਕਿਤੇ ਮਜਾਲ ਕੀ ਮੱਠਾ ਪੈ ਜੇ ਲੜਦਿਆਂ ਤੋਂ। ਹਾਂ, ਤੇ ਜੇ ਸਾਡੇ ਪਿੰਡਾਂ 'ਚ ਲੜਾਈ ਹੋਵੇ ਤਾਂ ਮੈਨੂੰ ਲੱਗਦਾ ਅੱਧੇ ਵਾਲ ਪੱਟੇ ਜਾਂਦੇ ਨੇ। ਹਾਂ, ਉਹੀ ਗੱਲਾਂ ਹੁੰਦੀਆਂ ਨੇ, ਉਹ ਲੜਦੇ ਨਹੀਂ ਲੋਕ, ਸਾਨੂੰ ਖਰਾਬ ਕਰਦੇ ਨੇ। ਸੁਣੋ ਜੋ ਅੱਗੇ ਕੀ ਹੈ। ਹਾਂ, ਸ਼ੀਸ਼ਾ ਦੇਖ ਜਰਾ ਮੂੰਹ ਧੋਣੀ ਨੀ ਤੂੰ ਇੰਨੀ ਵੀ ਨੀ ਸੋਹਣੀ, ਸ਼ੀਸ਼ਾ ਦੇਖ ਜਰਾ ਮੂੰਹ ਧੋਣੀ ਨੀ ਤੂੰ ਇੰਨੀ ਵੀ ਨੀ ਸੋਹਣੀ, ਕਿਹੜਾ ਹੀਰੋ ਫਿਲਮਾਂ ਵਾਲਾ ਨੀ ਮੇਰਾ ਘਰ ਪੱਟਣ ਨੂੰ ਕਾਲਾ। ਸ਼ੀਸ਼ਾ ਦੇਖ ਜਰਾ ਮੂੰਹ ਧੋਣੀ ਨੀ ਤੂੰ ਇੰਨੀ ਵੀ ਨੀ ਸੋਹਣੀ, ਕਿਹੜਾ ਹੀਰੋ ਫਿਲਮਾਂ ਵਾਲਾ ਨੀ ਮੇਰਾ ਘਰ ਪੱਟਣ ਨੂੰ ਕਾਲਾ। ਉਹਨੂੰ ਸੱਦ ਤਾਂ ਸਹੀ ਘਰੇ, ਸੱਦ ਤਾਂ ਸਹੀ ਘਰੇ ਤੇ ਮੈਂ ਖਿਲਾਰੂੰ ਦੋਹਾਂ ਨੂੰ। ਤੂੰ ਤੇ ਤੇਰਾ, ਤੂੰ ਤੇ ਤੇਰਾ, ਤੂੰ ਤੇ ਤੇਰਾ ਜੋਗਾ ਮੈਂ ਗੋਲੀ ਮਾਰੂੰ ਦੋਹਾਂ ਨੂੰ, ਤੂੰ ਤੇ ਤੇਰਾ ਜੋਗਾ ਮੈਂ ਗੋਲੀ ਮਾਰੂੰ ਦੋਹਾਂ ਨੂੰ।
ਗੱਲ ਸੁਣ ਅਨਪੜ੍ਹ ਗੋਗੜ ਜੱਟਾਂ, ਕਾਹਤੋਂ ਪਾਈ ਬੈਠਾ ਰੱਟਾ। ਗੱਲ ਸੁਣ ਅਨਪੜ੍ਹ ਗੋਗੜ ਜੱਟਾ, ਕਾਹਤੋਂ ਪਾਈ ਬੈਠਾ ਰੱਟਾ। ਵੇ ਯੋਗਾ ਹੈ ਨੀ ਕੋਈ ਬੰਦਾ ਵੇ ਤਾਂ ਕਸਰਤ ਵਾਲਾ ਫੰਡਾ। ਯੋਗਾ ਹੈ ਨੀ ਕੋਈ ਬੰਦਾ ਵੇ ਤਾਂ ਕਸਰਤ ਵਾਲਾ ਫੰਡਾ। ਨਾਲੇ ਤੇਰੇ ਤੋਂ ਬਿਨਾਂ ਭਿੰਦੇ ਸ਼ਾਹ, ਨਾਲ ਤੇਰੇ ਤੋਂ ਬਿਨਾਂ ਭਿੰਦੇ ਸ਼ਾਹ ਮੈਂ ਕਿੱਥੇ ਸਰਨਾ ਵੇ। ਤੜਕੇ ਉੱਠ ਕੇ ਕੱਲ ਤੋਂ ਮੈਂ ਤਾਂ, ਤੜਕੇ ਉੱਠ ਕੇ ਕੱਲ ਤੋਂ ਮੈਂ ਤਾਂ ਯੋਗਾ ਕਰਨਾ ਵੇ। ਤੜਕੇ ਉੱਠ ਕੇ ਕੱਲ ਤੋਂ ਮੈਂ ਤਾਂ ਯੋਗਾ ਕਰ ਲੈਣਾ।
ਹਾਂ, ਅੱਛਾ, ਇਹ ਕਸਰਤ ਵਾਲਾ ਫੰਡਾ ਹੈ। ਮੈਂ ਤਾਂ ਕਿਹਾ ਕਿਤੇ ਕੋਈ ਬੰਦਾ ਹੈ, ਮੈਂ ਤਾਂ ਚੱਕਰ 'ਚ ਹੀ ਪੈ ਗਿਆ ਸੀ। ਅੰਗਰੇਜ਼ੀ ਘੱਟ ਬੋਲਿਆ ਕਰ। ਹਾਂ, ਮੈਨੂੰ ਅੰਗਰੇਜ਼ੀ ਸਮਝ ਨਹੀਂ ਆਉਂਦੀ। ਹੁਣ ਮੈਨੂੰ ਸਮਝ ਆਈ ਹੈ ਥੋੜੀ ਥੋੜੀ, ਸ਼ਾਇਦ ਉਹੀ ਬੰਦਾ ਹੋਵੇ। ਹਾਂ, ਮੈਂ ਪੁੱਛਦਾ ਸਾਰਿਆਂ ਤੋਂ, ਮੈਨੂੰ ਉਹੀ ਫੰਡਾ ਲੱਗਦਾ ਨੀ ਜਿਹੜਾ ਬਾਬਾ ਅੱਖ ਜੀ ਦੱਬਦਾ। ਉਸੇ ਦੀ ਗੱਲ ਕਰਦੀ ਹੈ ਜਿਹੜਾ ਤੜਕੇ ਹੀ ਲੱਗਿਆ ਪਿਆ ਹੁੰਦਾ। ਸੀਤਾ ਜੀ ਨੇ ਕਹਾ ਐਸੇ ਕਰੋ, ਰਾਮ ਜੀ ਨੇ ਕਹਾ ਐਸੇ ਕਰੋ। ਹਾਂ, ਲੈ ਦੱਸ, ਸਾਰੇ ਹਿੰਦੁਸਤਾਨ ਦਾ ਸਾਹ ਇੱਥੇ ਵੱਖੀਆਂ 'ਚ ਲਿਆਈ ਬੈਠਾ ਹੁੰਦਾ ਤੜਕੇ, ਮਗਰੋਂ ਭਾਵੇਂ ਕੋਈ ਸਾਰੇ ਸੰਦ ਪਾ ਕੇ ਲੈ ਜੇ। ਹਾਂ, ਮੇਰਾ ਜੋਗਾ ਸਿੱਖਣ ਦਾ ਇਰਾਦਾ ਤਾਂ ਹੈ ਨਹੀਂ ਉਹ ਤੋਂ। ਮੇਰਾ ਜੀ ਕਰਦਾ ਵੀ ਉਹ ਤੋਂ ਚਾਦਰ ਜੀ ਲੈਣੀ ਸਿੱਖ ਕੇ ਆਈਏ। 8-9 ਸਾਲ ਹੋ ਗਏ ਨੇ ਮੈਨੂੰ ਵੇਂਹਦੇ ਨੂੰ, ਕਦੇ ਐਂ ਦੀ ਵਲ ਲੈਂਦਾ, ਕਦੇ ਐਂ ਦੀ ਵਲ ਲੈਂਦਾ, ਇੱਕੋ ਚਾਦਰ ਨਾਲ ਕੰਮ ਚਲਾਈ ਜਾਂਦਾ। ਹਾਂ, ਉਸੇ ਦੀ ਗੱਲ ਕਰਦੀ ਹਾਂ। ਹੁਣ ਸੁਣ ਇੱਧਰ ਕੌਣ, ਮੈਂ ਥੋੜਾ ਥੋੜਾ ਸਹਿਮਤ ਹੋਣਾ ਤੇਰੇ ਨਾਲ। ਆ ਜਾ ਆ ਜਾ। ਮੈਨੂੰ ਉਹੀ ਫੰਡਾ ਲੱਗਦਾ ਨੀ ਜਿਹੜਾ ਬਾਬਾ ਅੱਖ ਜੀ ਦੱਬਦਾ। ਮੈਨੂੰ ਉਹੀ ਫੰਡਾ ਲੱਗਦਾ ਨੀ ਜਿਹੜਾ ਬਾਬਾ ਅੱਖ ਜੀ ਦੱਬਦਾ। ਸਿੱਧੂ ਝੂੜ ਚੱਕੀਆ ਦੱਸਦਾ ਨੀ ਜਿਹੜਾ ਵਾਲ ਖਲਾਰ ਕੇ ਹੱਸਦਾ। ਮੈਂ ਦਿਲ ਵਿੱਚ ਬੈਠਾ ਐਵੇਂ ਭਰਮ ਭੁਲੇਖੇ ਪਾਲ ਕੁੜੇ, ਮੈਂ ਦਿਲ ਵਿੱਚ ਬੈਠਾ ਐਵੇਂ ਭਰਮ ਭੁਲੇਖੇ ਪਾਲ ਕੁੜੇ। ਤੇਰਾ ਭਿੰਦੇ ਸ਼ਾਹ ਵੀ, ਤੇਰਾ ਭਿੰਦੇ ਸ਼ਾਹ ਵੀ ਕਰੂਗਾ ਜੋਗਾ ਤੇਰੇ ਨਾਲ ਕੁੜੇ। ਤੇਰਾ ਭਿੰਦੇ ਸ਼ਾਹ ਵੀ ਕਰੂਗਾ ਜੋਗਾ ਤੇਰੇ ਨਾਲ ਕੁੜੇ। ਤੇਰਾ ਭਿੰਦੇ ਸ਼ਾਹ ਵੀ ਕਰੂਗਾ ਜੋਗਾ ਤੇਰੇ ਨਾਲ ਕੁੜੇ। ਤੇਰਾ ਭਿੰਦੇ ਸ਼ਾਹ ਵੀ ਕਰੂਗਾ ਜੋਗਾ ਤੇਰੇ ਨਾਲ ਕੁੜੇ। ਤਾੜੀ ਮਾਰ ਦਿਓ। ਹਾਂ, ਤਾੜੀ ਮਾਰ ਦਿਆ ਕਰੋ, ਮੈਨੂੰ ਬਹੁਤ।